ਹਾਂਜੀ, ਆਪਾਂ ਬਣਾਈ ਹੈ ਤੁਹਾਡੀ ਸਭ ਦੀ ਪਸੰਦ ਹਰੀ ਚਟਨੀ, ਬਹੁਤ ਹੀ ਤਿੱਖੀ ਤੇ ਜਮੀ। ਤੁਸੀਂ ਵੀ ਇਹਨੂੰ ਜ਼ਰੂਰ ਟਰਾਈ ਕਰਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਣਾਈ ਹੈਗੀ ਗ੍ਰੀਨ ਚਟਨੀ, ਤੇ ਇਹ ਤੁਸੀਂ ਕਿਸੇ ਵੀ ਟਿੱਕੀ ਵਗੈਰਾ ਤੇ ਪਾ ਕੇ ਖਾ ਸਕਦੇ ਹੋ ਜਾਂ ਕਿਸੇ ਪਕੌੜਿਆਂ ਵਗੈਰਾ ਨਾਲ ਯੂਜ਼ ਕਰ ਸਕਦੇ ਹੋ, ਪਰੌਂਠੇ ਨਾਲ ਵੀ ਤੁਸੀਂ ਇਹਨੂੰ ਖਾ ਸਕਦੇ ਹੋ। ਤੇ ਇਹ 8 ਤੋਂ 10 ਦਿਨ ਤੱਕ ਬਿਲਕੁਲ ਵੀ ਖਰਾਬ ਨਹੀਂ ਹੋਊਗੀ, ਤੇ ਤੁਸੀਂ ਇਹਨੂੰ ਜ਼ਰੂਰ ਟਰਾਈ। ਹਾਂਜੀ, ਇਹ ਚਟਨੀ ਬਣਾਉਣ ਦੇ ਲਈ ਆਪਾਂ ਇਹ ਸਮਾਨ ਲੈ ਲਿਆ ਸਾਰਾ, ਤੇ ਇਹ ਕਿਵੇਂ ਕਿਵੇਂ ਪਾਉਣਾ ਤੇ ਆਪਾਂ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਇੱਕ ਜੱਗ 'ਚ ਗ੍ਰਾਈਂਡ ਕਰਨ ਲਈ ਹਰੀਆਂ ਮਿਰਚਾਂ ਪਾ ਲਾਂਗੇ। ਮੈਂ 10, 15, 15-20 ਹਰੀਆਂ ਮਿਰਚਾਂ ਹੈਗੀਆਂ ਨੇ ਇਹ, ਤੁਸੀਂ ਆਪਣੀ ਜ਼ਰੂਰਤ ਮੁਤਾਬਕ ਲੈ ਲਿਓ ਜਿੰਨੀਆਂ ਤੁਸੀਂ ਚਟਨੀ ਬਣਾਉਣੀ ਹੋਵੇ। ਇਹ ਆਪਾਂ ਤਿੰਨ ਚਾਰ ਕਲੀਆਂ ਹੈਗੀਆਂ ਅਦਰਕ ਦੀਆਂ ਤੇ ਤਿੰਨ ਚਾਰ ਕਲੀਆਂ ਜੀ ਆਪਾਂ ਲਸਣ ਦੀਆਂ ਕੱਟੀਆਂ ਹੈਗੀਆਂ। ਥੋੜਾ ਜਿਹਾ ਆਪਾਂ 1 ਚਮਚ ਜੀਰਾ ਪਾ ਲਾਂਗੇ ਇਹਦੇ ਵਿੱਚ। ਇਹ ਚੀਜ਼ਾਂ ਨੂੰ ਆਪਾਂ ਨੀਚੇ ਪਾ ਲੈਣਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪੁਦੀਨਾ ਪਾਇਆ ਹੈਗਾ। ਇਹ ਕੌਲੀ ਦੇ ਹਿਸਾਬ ਨਾਲ ਆਪਾਂ ਇੰਨਾ ਕੁ ਇਹਨੂੰ ਕੱਟ ਕੇ ਚੰਗੀ ਤਰ੍ਹਾਂ ਧੋ ਲਿਆ ਤੇ ਪੁਦੀਨਾ ਪਾਇਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ। ਇਹਨਾਂ ਚੀਜ਼ਾਂ ਨੂੰ ਤੁਸੀਂ ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਧੋ ਲੈਣਾ। ਹਾਂਜੀ, ਇਹਦੇ ਵਿੱਚ ਆਪਾਂ ਪਾਣੀ ਪਾ ਲਿਆ ਥੋੜਾ ਜਿਹਾ। ਹੁਣ ਆਪਾਂ ਇਹਨੂੰ ਕਰਾਂਗੇ ਸਭ ਤੋਂ ਪਹਿਲਾਂ ਗ੍ਰਾਈਂਡ। ਹਾਂਜੀ, ਆਪਾਂ ਦੇਖੋ ਇਹਨੂੰ ਗ੍ਰਾਈਂਡ ਕਰ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਤੁਸੀਂ ਲਾਸਟ ਤੇ ਪਾਉਣੀ ਹੈ, ਕਿਉਂਕਿ ਪਹਿਲਾਂ ਜ਼ਿਆਦਾ ਵੀ ਗ੍ਰਾਈਂਡ ਕਰਨਾ ਪੈਂਦਾ ਤੇ ਉਹਦੇ ਨਾਲ ਇਹ ਖਰਾਬ ਹੋ ਜੂਗੀ ਦਹੀਂ। ਤੇ ਇਹਦੇ ਵਿੱਚ ਆਪਾਂ ਪਾਇਆ ਅੱਧਾ ਚਮਚ ਧਨੀਆ ਪਾਊਡਰ, ਅੱਧਾ ਚਮਚ ਆਪਾਂ ਚਿੱਟਾ ਨਮਕ, ਅੱਧਾ ਚਮਚ ਕਾਲਾ ਨਮਕ ਤੇ ਥੋੜਾ ਜਿਹਾ ਆਪਾਂ ਅਮਚੂਰ ਪਾਊਡਰ ਲਿਆ ਹੈਗਾ। ਇਹ ਤੁਸੀਂ ਜ਼ਰੂਰ ਪਾਇਓ ਇਹਦੇ ਵਿੱਚ। ਹਾਂਜੀ, ਇਹਦੇ ਵਿੱਚ ਆਪਾਂ ਅੱਧਾ ਨਿੰਬੂ ਨਿਚੋੜ ਦੇਣਾ। ਇਹ ਚੋਂ ਵੀ ਤੁਸੀਂ ਰੱਖ ਲਿਓ, ਇਹਦੀਆਂ 5-10 ਡ੍ਰੌਪਸ ਵਿੱਚ ਪਾ ਦਿਓ। ਗਲਾਸ ਦਾ ਚੌਥਾ ਹਿੱਸਾ ਪਾਣੀ ਪਾ ਦਾਂਗੇ। ਜਿੰਨੀ ਕਿ ਤੁਸੀਂ ਇਹ ਚਟਨੀ ਨੂੰ ਪਤਲੀ ਰੱਖਣਾ, ਤੁਸੀਂ ਓਨਾ ਕੁ ਪਾਣੀ ਪਾ ਲਿਓ। ਤੇ ਹੁਣ ਆਪਾਂ ਇਹਨੂੰ ਦੁਬਾਰਾ ਗ੍ਰਾਈਂਡ ਕਰਾਂਗੇ। ਹਾਂਜੀ, ਆਪਾਂ ਇਹਨੂੰ ਬਣਾ ਲਿਆ, ਤਿਆਰ ਹੋ ਗਈ ਇਹ ਬਿਲਕੁਲ ਹੀ। ਤੇ ਆਪਾਂ ਇਹਨੂੰ ਇੱਕ ਤੁਸੀਂ ਕਿਸੇ ਵੀ ਕੱਚ ਦੇ ਜਾਰ ਵਗੈਰਾ ਜਾਂ ਕਿਸੇ ਵੀ ਬਰਤਨ 'ਚ ਕੱਢ ਲਿਓ। ਤੇ 8 ਤੋਂ 10 ਦਿਨ ਤੱਕ ਬਿਲਕੁਲ ਵੀ ਖਰਾਬ ਨਹੀਂ ਹੋਊਗੀ। ਤੁਸੀਂ ਇਹਨੂੰ ਕਿੰਨੀ ਕੁ ਸਖਤ ਰੱਖਣਾ, ਪਤਲੀ, ਉਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਤੇ ਹੁਣ ਆਪਾਂ ਇਹਨੂੰ ਬੰਦ ਕਰਕੇ ਫਰਿੱਜ 'ਚ ਸਟੋਰ